ਸਾਡਾ ਬੱਚਾ ਵਿਗੜ ਪਤਾ ਨਹੀਂ ਕਿਉਂ ਗਿਆ, ਅਸੀਂ ਤਾਂ ਬਹੁਤ ਜ਼ਿਆਦਾ ਧਿਆਨ ਰੱਖਦੇ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਇਹੀ ਸਾਡਾ ਵਿਸ਼ਾ ਹੈ ਕਿ ਅਕਸਰ ਜਿਹੜੇ ਮਾਪਿਆਂ ਦਾ ਇਹ ਇੱਕ ਬੜਾ ਸਵਾਲ ਰਹਿੰਦਾ ਹੈ ਕਿ ਅਸੀਂ ਤਾਂ ਇੰਨਾ ਜ਼ਿਆਦਾ ਧਿਆਨ ਰੱਖਦੇ ਸੀ ਆਪਣੇ ਬੱਚੇ ਦਾ, ਇਹ ਸਾਡਾ ਬੱਚਾ ਵਿਗੜ ਪਤਾ ਨਹੀਂ ਕਿਉਂ ਗਿਆ। ਉਹਦੇ ਵਿੱਚ ਨਾ ਦੋ ਤਿੰਨ ਕੁ ਗੱਲਾਂ ਦਾ ਸਾਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਕਈ ਵਾਰ ਅਸੀਂ ਕੀ ਕਰਦੇ ਹਾਂ, ਸਾਨੂੰ ਮਾਪਿਆਂ ਦੇ ਤੌਰ ਤੇ ਸਾਨੂੰ ਲੱਗਦਾ ਹੁੰਦਾ ਕਿ ਜਿੰਨਾ ਧਿਆਨ ਬੱਚਿਆਂ ਦਾ ਸਾਡਿਆਂ ਦਾ ਅਸੀਂ ਰੱਖ ਰਹੇ ਹਾਂ, ਓਨਾ ਕੋਈ ਵੀ ਨਹੀਂ ਰੱਖ ਰਿਹਾ। ਹਰ ਮਾਪੇ ਇਹੀ ਕਹਿਣਗੇ ਕਿ ਜਿੰਨਾ ਧਿਆਨ ਅਸੀਂ ਰੱਖਦੇ ਹਾਂ, ਓਨਾ ਫਲਾਣਾ ਨਹੀਂ ਰੱਖਦਾ। ਪਰ ਇਹ ਗੱਲ ਧਿਆਨ ਨਾਲ ਰੱਖ ਸੋਚਣੀ ਹੈ ਤੁਸੀਂ ਕਿ ਜ਼ਰੂਰੀ ਨਹੀਂ ਕਿ ਜੋ ਤੁਸੀਂ ਸੋਚਦੇ ਹੋ ਕਿ ਇਸ ਤਰ੍ਹਾਂ ਨਾਲ ਵਧੀਆ ਧਿਆਨ ਰੱਖਿਆ ਜਾ ਸਕਦਾ ਉਹੀ ਠੀਕ ਹੈ। ਜੋ ਬੱਚਿਆਂ ਲਈ ਠੀਕ ਹੈ ਅਸਲ ਦੇ ਵਿੱਚ ਉਹ ਠੀਕ ਹੁੰਦਾ, ਨਾ ਕਿ ਉਹ ਜੋ ਤੁਸੀਂ ਸੋਚਦੇ ਹੋ। ਸੋ ਇੱਕ ਗੱਲ ਸਾਰੇ ਮਾਪਿਆਂ ਨੇ ਆਪਣੇ ਧਿਆਨ ਦੇ ਵਿੱਚ ਇਹ ਰੱਖਣੀ ਹੈ ਕਿ ਜੇ ਜਿਹੜੇ ਬੱਚੇ ਹੁੰਦੇ ਆ ਨਾ, ਬੱਚੇ ਇੱਕ ਰੇਤ ਦੀ ਤਰ੍ਹਾਂ ਦੇ ਹੁੰਦੇ ਆ, ਮੁੱਠੀ ਦੇ ਵਿੱਚ ਰੇਤ ਜਿਵੇਂ ਆਪਾਂ ਰੱਖ ਲਈਏ ਤਾਂ, ਮੈਂ ਇਹ ਨਹੀਂ ਕਹਿੰਦਾ ਕਿ ਬੱਚਿਆਂ ਨੂੰ ਆਪਾਂ ਨੂੰ ਮੁੱਠੀ ਦੇ ਵਿੱਚ ਰੱਖਣਾ ਚਾਹੀਦਾ, ਪਰ ਇਹ ਇੱਕ ਉਦਾਹਰਨ ਦਿੱਤੀ ਜਾ ਸਕਦੀ ਹੈ ਕਿ ਜਿਵੇਂ ਮੁੱਠੀ ਦੇ ਵਿੱਚ ਰੇਤ ਨੂੰ ਅਗਰ ਅਸੀਂ ਮੁੱਠੀ ਦੇ ਵਿੱਚ ਰੱਖਣਾ ਹੋਵੇ ਨਾ, ਤਾਂ ਉਹ ਤੇ ਹਲਕਾ ਹਲਕਾ ਪਾਣੀ ਮਾਰਨ ਦੀ ਲੋੜ ਹੁੰਦੀ ਹੈ। ਜੇ ਉਹਦੇ ਤੇ ਅਸੀਂ ਜ਼ਿਆਦਾ ਪਾਣੀ ਮਾਰ ਦਿਆਂਗੇ ਤਾਂ ਵੀ ਉਹ ਰੇਤ ਜਿਹੜੀ ਹੈ ਸਾਡੀ ਮੁੱਠੀ ਦੇ ਵਿੱਚੋਂ ਬਾਹਰ ਹੋ ਜਾਣੀ ਹੈ, ਤੇ ਜੇਕਰ ਅਸੀਂ ਉਹਨੂੰ ਬਿਲਕੁਲ ਪਾਣੀ ਨਹੀਂ ਮਾਰਾਂਗੇ, ਬਿਲਕੁਲ ਸੁੱਕੀ ਛੱਡ ਦਿਆਂਗੇ, ਤਾਂ ਵੀ ਉਸ ਰੇਤ ਨੇ ਸਾਡੇ ਹੱਥੋਂ ਬਾਹਰ ਹੋ ਜਾਣਾ ਹੁੰਦਾ। ਹੁਣ ਇਸੇ ਉਦਾਹਰਨ ਨੂੰ ਅਸੀਂ ਬੱਚਿਆਂ ਦੇ ਤੌਰ ਤੇ ਲੈ ਜਾ ਸਕਦੇ ਹਾਂ। ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਬੱਚੇ ਨੂੰ ਮੁੱਠੀ ਦੇ ਵਿੱਚ ਰੱਖਣਾ। ਮੈਂ ਫਿਰ ਦੁਬਾਰਾ ਇਹ ਕਲੀਅਰ ਕਰਦਾ ਤੁਹਾਨੂੰ, ਸਿਰਫ ਮਤਲਬ ਕੀ ਹੈ ਇਸ ਗੱਲ ਤੋਂ ਅਸੀਂ ਇਹ ਸਿੱਖ ਸਕਦੇ ਹਾਂ ਕਿ ਬੱਚੇ ਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਲੋੜ ਤੋਂ ਵੱਧ ਜਦੋਂ ਅਸੀਂ ਦੇ ਦਿੰਦੇ ਹਾਂ, ਲੋੜ ਤੋਂ ਵੱਧ ਉਹਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ ਹਾਂ, ਬਹੁਤ ਜ਼ਿਆਦਾ ਅਸੀਂ ਪੋਜੈਸਿਵ ਹੋ ਜਾਂਦੇ ਹਾਂ ਬੱਚਿਆਂ ਦੇ ਲਈ, ਤਾਂ ਸਾਨੂੰ ਕਿਤੇ ਨਾ ਕਿਤੇ ਲੱਗਦਾ ਹੁੰਦਾ ਕਿ ਅਸੀਂ ਬਹੁਤ ਜ਼ਿਆਦਾ ਧਿਆਨ ਰੱਖ ਰਹੇ ਹਾਂ। ਪਰ ਇਹ ਧਿਆਨ ਰੱਖਣ ਵਾਲੀ ਗੱਲ ਨਹੀਂ ਹੁੰਦੀ। ਇਹ ਸਿਰਫ ਕੀ ਹੁੰਦਾ ਹੈ ਕਿ ਉੱਥੇ ਜਾ ਕੇ ਸਾਡੇ ਬੱਚੇ ਤੇ ਜਿਹੜਾ ਅਸਰ ਹੈ ਉਹ ਜਿਵੇਂ ਆਪਾਂ ਰੇਤ ਤੇ ਵੱਧ ਪਾਣੀ ਮਾਰਨ ਵਾਲੀ ਗੱਲ ਕਰ ਦਿੰਦੇ ਹਾਂ ਉਸ ਤਰ੍ਹਾਂ ਹੋ ਜਾਂਦਾ ਹੈ, ਜਿਹਦੇ ਕਰਕੇ ਬੱਚੇ ਤੇ ਜਿਹੜਾ ਹੈ ਉਹ ਅਸਰ ਹੋ ਜਾਂਦਾ ਹੈ। ਇਸੇ ਤਰ੍ਹਾਂ ਨਾਲ ਕਈ ਵਾਰ ਅਸੀਂ ਬੱਚੇ ਨਾਲ ਇੰਨਾ ਰੁੱਖੇਪਣ ਨਾਲ ਵਿਵਹਾਰ ਕਰਦੇ ਹਾਂ, ਮੰਨ ਲਓ ਮੰਨ ਲਓ ਉਹਨੇ ਕੋਈ ਥੋੜੇ ਪੈਸੇ ਸਾਡੇ ਤੋਂ ਲਏ, ਉਹਦਾ ਕਦੇ ਹਿਸਾਬ ਦੇ ਦੇ ਸਾਨੂੰ, ਕਦੇ ਇਹ ਕਰਦੇ, ਕਦੇ ਉਹਨੂੰ ਇੰਨਾ ਕੰਟਰੋਲ ਦੇ ਵਿੱਚ ਜ਼ਿਆਦਾ ਰੱਖਿਆ ਜਾਂਦਾ ਹੈ। ਉਦੋਂ ਵੀ ਮਾਪੇ ਕਈ ਵਾਰ ਇਹ ਸਮਝਦੇ ਹੁੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਕੰਟਰੋਲ 'ਚ ਰੱਖਦੇ ਹਾਂ ਤੇ ਅਸੀਂ ਇੱਕ ਵਧੀਆ ਮਾਪੇ ਸਾਨੂੰ ਮੰਨਿਆ ਜਾ ਸਕਦਾ ਹੈ। ਪਰ ਇਦਾਂ ਨਹੀਂ ਹੁੰਦਾ। ਜਦੋਂ ਵੀ ਤੁਸੀਂ ਆਪਣੇ ਬਚਪਨ ਨੂੰ ਧਿਆਨ ਕਰਕੇ ਦੇਖੋ, ਜਦੋਂ ਵੀ ਤੁਸੀਂ ਆਪਣੇ ਬੱਚੇ ਨੂੰ ਪਾਲਣਾ ਤਾਂ ਆਪਣੇ ਬਚਪਨ ਤੇ ਗੱਲ ਲੈ ਕੇ ਆਓ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ ਕਿਹੜੀ ਉਮਰ ਦੇ ਵਿੱਚ ਤੁਹਾਡੀ ਸੋਚ ਕੀ ਹੁੰਦੀ ਸੀ, ਕੀ ਸੋਚਦੇ ਸੀ ਆਪਣੇ ਮਾਪਿਆਂ ਦੇ ਬਾਰੇ 'ਚ ਜਾਂ ਕਿਵੇਂ ਸੋਚਦੇ ਸੀ। ਤੇ ਉਹ ਤੋਂ ਬਾਅਦ ਤੁਹਾਡੇ ਕੋਲ ਤਾਂ ਤਜਰਬਾ ਬਹੁਤ ਹੈ। ਜਦੋਂ ਤੁਸੀਂ ਇਹ ਸੋਚਦੇ ਹੋ ਕਿ ਬਚ ਤੁਹਾਡੇ ਕੋਲ ਤਾਂ ਬਚਪਨ ਵੀ ਹੈ ਤੇ ਅੱਜ ਵੀ ਹੈ, ਤਾਂ ਉਹ ਉਹਨਾਂ ਨੂੰ ਤੁਸੀਂ ਕੰਪੈਰੀਜ਼ਨ ਕਰਕੇ, ਤੁਲਨਾ ਕਰਕੇ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਮਾਪਿਆਂ ਨੇ ਤੁਹਾਡੇ ਟਾਈਮ ਦੇ ਦੌਰਾਨ ਬੱਚਿਆਂ ਨੂੰ ਬਹੁਤ ਜ਼ਿਆਦਾ ਖੁੱਲ੍ਹ ਦਿੱਤੀ ਹੈ, ਉਹ ਤੁਹਾਨੂੰ ਵਿਗੜਦੇ ਹੋਏ, ਤੁਹਾਡੇ ਕਲਾਸਾਂ ਦੇ ਵਿੱਚ ਪੜ੍ਹਦੇ ਹੋਏ ਜਾਂ ਤੁਹਾਡਾ ਬਚਪਨ ਦੇ ਟਾਈਮ ਦੇ ਤੁਹਾਨੂੰ ਵਿਦਿਆਰਥੀ ਜਿਹੜੇ ਆ ਜਾਂ ਬੱਚੇ ਆ, ਉਹਨਾਂ ਨੂੰ ਹੁਣ ਦੇਖੋ, ਉਹਦਾ ਫਰਕ ਤੁਹਾਨੂੰ ਦਿਖੂਗਾ ਜ਼ਰੂਰ। ਤੇ ਜਿਨ੍ਹਾਂ ਨੂੰ ਬਹੁਤਾ ਜ਼ਿਆਦਾ ਕੰਟਰੋਲ 'ਚ ਰੱਖਿਆ ਸੀ, ਉਹ ਵੀ ਤੁਹਾਨੂੰ ਇਹ ਗੱਲਾਂ ਕਰਦੇ ਮਿਲਣਗੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਨਹੀਂ ਮਾਣ ਸਕੇ। ਸੋ ਅਗਰ ਬੱਚਿਆਂ ਦੇ ਲੈਵਲ ਤੇ ਆਪਾਂ ਸੋਚਿਆ ਜਾਵੇ, ਬੱਚਿਆਂ ਨੂੰ ਇੱਕ ਚੰਗੀ ਪੇਰੈਂਟਿੰਗ ਕਿਵੇਂ ਦੇਣੀ ਹੈ, ਗੁੱਡ ਪੇਰੈਂਟਿੰਗ, ਪੋਜ਼ਿਟਿਵ ਪੇਰੈਂਟਿੰਗ ਅਸੀਂ ਕਿਵੇਂ ਉਹਨਾਂ ਦੀ ਕਰਨੀ ਹੈ, ਤਾਂ ਤੁਸੀਂ ਇਸ ਦੇ ਲਈ ਸਲਾਹ ਲੈ ਕੇ ਹੀ ਚੱਲਣਾ ਹੈ ਕਿਸੇ ਵੀ ਪਰਸਨ ਦੀ ਜਿਹੜਾ ਇਹ ਇਹਨਾਂ ਚੀਜ਼ਾਂ ਦੇ ਵਿੱਚ ਪਰਫੈਕਟ ਹੋਵੇ। ਜੋ ਅਸੀਂ ਸੋਚਦੇ ਹਾਂ ਉਹੀ ਠੀਕ ਹੋਵੇ, ਇਹ ਬਿਲਕੁਲ ਵੀ ਜ਼ਰੂਰੀ ਨਹੀਂ ਹੁੰਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।